Jai mata di.
Jai mata di.
ਤੇ ਅੱਜ ਚੌਹਾਲ ਵਿੱਚ ਲੰਗਰ ਲਗਾਇਆ ਗਿਆ, ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਅਸੀਂ ਇਹੀ ਕਹਣਾ ਚਾਹਾਂਗੇ, ਮਹਾਮਾਈ ਦੀ ਕਿਰਪਾ ਹੈ ਜੋ ਹੈਗਾ।
ਤੇ ਮੈਡਮ, ਜਿਸ ਤਰ੍ਹਾਂ ਨੌਜਵਾਨ ਹੁੱਲੜਬਾਜ਼ੀ ਕਰ ਰਹੇ ਆ ਮਾਤਾ ਰਾਣੀ ਦੇ ਜਾਣੂ, ਕੀ ਕਹਿਣਾ ਚਾਹੋਗੇ?
ਇਹਨਾਂ ਨੂੰ ਪ੍ਰਬੰਧ ਤੇ ਪੂਰਾ ਕੀਤਾ ਜਾ ਰਿਹਾ ਕਿ ਇਦਾਂ ਨਾ ਕਰੋ, ਪਰ ਇਹ ਫਿਰ ਵੀ ਤੁਹਾਨੂੰ ਪਤਾ ਸੰਗਤਾਂ ਥੋੜਾ ਕਰ ਜਾਂਦੀਆਂ ਸ਼ਰਾਰਤਾਂ।
ਤੇ ਆਂਟੀ ਜੀ, ਲੰਗਰ ਜਿਹੜਾ ਇਹ ਹਰ ਸਾਲ ਲਗਾਇਆ ਜਾਂਦਾ ਇੱਥੇ?
ਪਿਛਲੇ ਸਾਲ ਤੋਂ ਲੱਗ ਰਿਹਾ ਜੀ।
ਤੇ ਕੀ ਕਹਿਣਾ ਚਾਹੋਗੇ ਤੁਸੀਂ ਦਰਸ਼ਕਾਂ ਨੂੰ?
ਬਸ ਮਹਾਰਾਣੀ, ਮਾਤਾ ਰਾਣੀ ਹੋਰ ਕਿਰਪਾ, ਅਗਲੇ ਸਾਲ ਅਸੀਂ ਹੋਰ ਜ਼ਿਆਦਾ ਇਹਦੇ ਤੋਂ ਵੱਧ ਚੜ੍ਹ ਕੇ ਕਰੀਏ, ਠੀਕ ਹੈ।
ਹਾਂਜੀ, ਅਸੀਂ ਸੰਗਤ ਦਰਸ਼ਨ ਕਰਨ ਆਏ ਆ। ਮਤਲਬ ਸੰਗਤ ਦਰਸ਼ਨ ਕਰਕੇ ਬਹੁਤ ਆਨੰਦ ਮਿਲਦਾ ਸਾਨੂੰ।
ਠੀਕ ਹੈ, ਕਿਹੜੇ ਪਿੰਡੋਂ ਆਏ, ਕੀ ਨਾਮ ਹੈ ਤੁਹਾਡਾ?
ਅਸੀਂ ਜੀ ਡਿਬਿਡੇ ਰਹਾਣੇ ਤੋਂ ਆਏ ਆ, ਮੇਰਾ ਨਾਮ ਰਮਨ ਆ।
ਧੁਰ ਤੱਕ ਜਾਓਗੇ ਜੀ, ਮੱਥਾ ਟੇਕਣ ਜਾਓਗੇ ਧੁਰ ਤੱਕ?
ਨਹੀਂ ਜੀ, ਅਸੀਂ ਇੱਥੇ ਮਤਲਬ ਚੌਹਾਲ ਨਾ ਮੰਦਿਰ ਹੈ ਇੱਕ ਮਾਤਾ ਜੀ ਦਾ, ਅਸੀਂ ਉੱਥੇ ਉਹਨਾਂ ਦੇ ਦਰਸ਼ਨ ਕਰਕੇ ਆਏ ਆ ਮੰਦਿਰ ਦੇ ਵਿੱਚ।
ਠੀਕ ਹੈ।
ਹਾਂਜੀ, thank you sir.
ਜੀ ਸਰ, ਅੱਜ ਸੰਗਤਾਂ ਨੂੰ ਲੰਗਰ ਤੁਸੀਂ ਲਗਾਇਆ ਗਿਆ ਹੈ ਕੇਲਿਆਂ ਦਾ, ਕੀ ਕਹਿਣਾ ਚਾਹੋਗੇ ਸਰ?
ਸਾਵਨ ਦਾ ਮਹੀਨਾ ਜੀ, ਮੇਲੇ ਚੱਲਦੇ ਵੇ ਮਾਤਾ ਦੇ, ਇਸ ਕਰਕੇ ਫਿਰ ਅਸੀਂ ਸੋਚਿਆ ਕਿ ਚਲੋ ਜਾਣਾ ਮੱਥਾ ਟੇਕਣ ਤੇ ਰਾਹ 'ਚ ਕੇਲਿਆਂ ਦਾ ਲੰਗਰ ਲਾਵਾਂਗੇ।
ਤੇ ਕਿਹੜੇ ਜ਼ਿਲ੍ਹੇ ਤੋਂ ਸਰ?
ਅਸੀਂ ਜਲੰਧਰੋਂ ਆਏ ਜੀ।
ਤੇ ਕੀ ਕਹਿਣਾ ਚਾਹੋਗੇ ਤੁਸੀਂ ਦਰਸ਼ਕਾਂ ਨੂੰ?
ਦਰਸ਼ਕ ਧਿਆਨ ਨਾਲ ਆਉਣ, ਬਸ ਆਹ ਐਕਸੀਡੈਂਟ ਦਾ ਬਚਾਅ ਰੱਖੋ, ਰਸ਼ ਜ਼ਿਆਦਾ ਨਾ ਇਕੱਠਾ ਕਰੋ ਬਸ ਜਗ੍ਹਾ ਤੇ।
ਤੇ ਜਿਸ ਤਰ੍ਹਾਂ ਸਰ ਹੁੱਲੜਬਾਜ਼ੀ ਨੌਜਵਾਨ ਬਹੁਤ ਕਰਦੇ ਆ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਨਹੀਂ, ਅੱਜ ਕੀ ਤਾਂ ਸ਼ਾਂਤੀ ਹੈ ਥੋੜੀ ਜਿਹੀ, ਇੰਨੀ ਕੁ ਸ਼ਾਂਤੀ ਹੈ ਅੱਜ ਕੀ।
ਭਾਈ, ਕਿਹੜੇ ਪਿੰਡ ਤੋਂ ਜੀ?
ਨੀਲਾ ਹੈਲਾ ਜੀ, ਸੈਲਾ ਕਲਾਂ।
ਤੇ ਭਾਈ, ਅੱਜ ਤੁਸੀਂ ਮਹਾਮਾਈ ਦੇ ਦਰਸ਼ਨ ਕਰਨ ਜਾ ਰਹੇ ਹੋ, ਕੀ ਕਹਿਣਾ ਚਾਹੋਗੇ ਮਾਰੀ ਦਰਸ਼ਕਾਂ ਨੂੰ?
ਬਸ ਦਰਸ਼ਕਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਜੀ ਵੀ ਸ਼ਰਧਾ ਨਾਲ ਆਓ, ਹੂੜ ਮਤ ਨਾ ਕਰੋ ਬਹੁਤੀ, ਆਪਣਾ ਧਿਆਨ ਨਾਲ ਆਓ, ਮਾਤਾ ਰਾਣੀ ਦੇ ਚਰਨਾਂ 'ਚ ਮੱਥਾ ਟੇਕੋ ਸ਼ਰਧਾ ਨਾਲ, ਬਸ ਸੁੱਖਣਾ ਸੁੱਖੋ ਆਪਣੀ।
ਸ਼ਰਧਾ ਨਾਲ ਮੱਥਾ ਟੇਕੂਗੇ ਤਾਂ ਆਪਣੇ ਆਪ ਤੁਹਾਡੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ।
ਤੇ ਜਿਸ ਤਰ੍ਹਾਂ ਭਾਈ ਹੁਣ ਮੁੰਡੇ ਜਿਹੜੇ ਨੌਜਵਾਨ ਹੁੰਦੇ ਆ ਜਾਂ ਨਸ਼ਾ ਵਗੈਰਾ ਹੀ ਖਾਦਾ ਹੁੰਦਾ ਜਾਂ ਮੋਟਰਸਾਈਕਲ ਬਹੁਤ ਤੇਜ਼ ਨਾਲ ਚਲਾਉਂਦੇ ਆ, ਕੀ ਕਹਿਣਾ ਚਾਹੋਗੇ?
ਗਲਤੀ ਹੈ ਜੀ ਉਹਨਾਂ ਦੀ ਬਹੁਤ ਵੱਡੀ। ਦੇਖੋ, ਬੱਚੇ ਵੀ ਨਾਲ ਆਏ ਹੁੰਦੇ ਆ ਸਾਰਿਆਂ ਦੇ ਨਾਲ ਨਾ, ਮਤਲਬ ਸਿਆਣੇ ਵੀ ਆਏ ਹੁੰਦੇ ਆ ਨਾ, ਬਜ਼ੁਰਗ ਵੀ ਆਏ ਹੁੰਦੇ ਆ। ਨਸ਼ਾ ਪੱਤਾ ਕਰਕੇ ਹੁੜਮਤ ਕਰੋਗੇ, ਐਵੇਂ ਐਕਸੀਡੈਂਟ।
ਕਿ ਪੈਦਲ ਜਿਹੜਾ ਤੁਸੀਂ ਜਾ ਰਹੇ ਹੋ, ਕਿੰਨੇ ਟਾਈਮ ਦੇ ਵਿੱਚ ਪਹੁੰਚੋਗੇ ਤੁਸੀਂ?
ਅਸੀਂ ਜੀ ਕੱਲ ਤੱਕ ਪਹੁੰਚਾਂਗੇ, ਕੱਲ ਸ਼ਾਮ ਤੱਕ।
ਤੇ ਬਾਕੀ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਕਿ ਮਹਾਮਾਈ ਦੇ ਦਰਸ਼ਨ ਜਿਹੜੇ ਵੱਧ ਚੜ੍ਹ ਕੇ ਸੰਗਤਾਂ ਨੂੰ ਕਰਨੇ ਚਾਹੀਦੇ ਕਿ ਨਹੀਂ?
ਚਾਹੀਦਾ ਹਾਂਜੀ, ਜਿੱਦਾਂ ਰਸਤੇ 'ਚ ਲੰਗਰ ਚੱਲਦੇ ਆ ਜੀ, ਸੇਵਾ ਕਰਨੀ ਚਾਹੀਦੀ ਆਪਾਂ ਨੂੰ ਨਾਲ। ਬਸ ਇੰਨਾ ਕੁ ਕਹਿ ਸਕਦੇ ਹੁਣ ਤਾਂ, ਬਾਕੀ ਇਹਨਾਂ ਨੂੰ ਪੁੱਛੋ ਜੀ, ਕਰੋ ਗੱਲ ਮਾੜੀ ਜਿਹੀ।
ਸੋ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਅੱਜ ਸੰਗਤਾਂ ਜਿਹੜੀਆਂ ਮਹਾਮਾਈ ਦੇ ਦਰਸ਼ਨ ਕਰਨ ਜਾ ਰਹੀਆਂ ਔਰ ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਹੋ ਚੌਹਾਲ ਤੋਂ।
ਦੇਖੋ, ਇਸ ਵਾਰ ਜਿਹੜਾ ਆਪਣਾ ਮਾਤਾ ਰਾਣੀ ਦਾ ਮੇਲਾ ਆ, ਉਹਦੇ ਵਿੱਚ ਖਾਸ ਤੌਰ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਤੇ ਆਪਣਾ ਜਿਹੜਾ ਹੈ ਨਗਰ ਨਿਗਮ ਵੱਲੋਂ ਮਾਨਯੋਗ ਡੀਸੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਜੋ ਸਾਨੂੰ ਹੈੱਡ ਆਫਿਸ ਤੋਂ ਵੀ ਉੱਪਰੋਂ ਆਦੇਸ਼ ਮਿਲਿਆ, ਉਹਦੇ ਅਕੋਰਡਿੰਗ ਸਾਡਾ ਇਸ ਵਾਰ ਦਾ ਜਿਹੜਾ ਹੈ ਆਪਣਾ ਮੇਲੇ ਦਾ ਜਿਹੜਾ ਥੀਮ ਹੈ, ਉਹ ਹੈ ਖਾਸ ਤੌਰ ਤੇ ਲੰਗਰ ਕਮੇਟੀਆਂ ਨਾਲ ਅਸੀਂ ਜਦੋਂ ਮੀਟਿੰਗ ਕੀਤੀ ਹੈ ਕਿ ਪਲਾਸਟਿਕ ਮੁਕਤ ਜਿਹੜਾ ਆ ਇਹ ਲੰਗਰ ਜਿਹੜਾ ਹੈ, ਇਸ ਵਾਰ ਅਸੀਂ ਇਹ ਮੇਲਾ ਜਿਹੜਾ ਹੈ, ਇਹ ਸਾਡੀ ਆਪਣੀ ਕੋਸ਼ਿਸ਼ ਹੈ ਕਿ ਪਲਾਸਟਿਕ ਮੁਕਤ ਮੇਲਾ ਰਹੇ। ਔਰ ਇਹਦੇ ਵਾਸਤੇ ਬਹੁਤ ਸਾਰੀਆਂ ਮੀਟਿੰਗਸ ਜਿਹੜੀਆਂ ਆ ਮਾਨਯੋਗ ਡੀਸੀ ਸਾਹਿਬ ਦੇ ਲੈਵਲ ਤੇ ਵੀ ਹੋਈਆਂ, ਬਹੁਤ ਸਾਰੀਆਂ ਜਿਹੜੀਆਂ ਮੀਟਿੰਗਸ ਸਾਡੇ ਆਪਣੇ ਨਗਰ ਨਿਗਮ ਦੇ ਲੈਵਲ ਦੇ ਉੱਪਰ ਵੀ ਹੋਈਆਂ ਹੈ, ਜਿਹਦੇ ਵਿੱਚ ਸਾਡਾ ਜਿਹੜਾ ਆ ਖਾਸ ਤੌਰ ਦੇ ਉੱਪਰ ਹੁਣ ਜਿਹੜਾ ਪਲਾਨ ਹੈ, ਉਹ ਇਹ ਹੈ ਕਿ ਰੈੱਡ ਕਰਾਸ, ਡੀਸੀ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਿਕ ਸੈਕਟਰੀ ਰੈੱਡ ਕਰਾਸ ਦੇ ਨਾਲ ਬਹੁਤ ਸਾਰੀਆਂ ਐਨਜੀਓਜ਼ ਜੋੜ ਕੇ ਅਸੀਂ ਜਿਹੜੇ ਵੋਲੰਟੀਅਰ ਹੈ ਉਹਨਾਂ ਨੂੰ ਸਟ੍ਰੈਚਸ ਦੇ ਦਿੱਤੇ ਆ। ਉਹ ਜਿਹੜੇ ਵੋਲੰਟੀਅਰ ਆ ਅਲੱਗ-ਅਲੱਗ ਸਟ੍ਰੈਚਸ ਦੇ ਉੱਪਰ ਉਸ ਏਰੀਏ ਦੇ ਵਿੱਚ ਜਿੰਨੇ ਵੀ ਲੰਗਰ ਲੱਗੇ ਆ, ਅਗਰ ਕੋਈ ਮੋਬਾਈਲ ਲੰਗਰ ਵੀ ਲਗਾ ਰਿਹਾ ਆ, ਸੋ ਉਹ ਉਹਨੂੰ ਕੀ ਕਰਨਗੇ, ਪਿਆਰ ਨਾਲ ਸਮਝਾਣਗੇ। ਉਸ ਤੋਂ ਨਾਲ ਨਾਲ ਸਾਡੀ ਜਿਹੜੀ ਐਨਫੋਰਸਮੈਂਟ ਟੀਮ ਹੈ, ਉਹ ਵੀ ਲਗਾਤਾਰ ਅਸੀਂ ਗੱਡੀ ਤਿਆਰ ਕੀਤੀ ਹੈ ਜਿਹਦੇ ਵਿੱਚ ਪਬਲਿਕ ਰੀਡਰੈਸਲ ਸਿਸਟਮ ਹੈ ਔਰ ਉਸ ਗੱਡੀ ਦੇ ਵਿੱਚ ਸਾਡੇ ਵੀ ਜਿਹੜੇ ਐਨਫੋਰਸਮੈਂਟ ਆਫੀਸਰ ਹੈ ਆਪਣੀ ਟੀਮ ਦੇ ਨਾਲ ਰੈਗੂਲਰ ਮੂਵਮੈਂਟ ਰਿਹਾ। ਤੁਸੀਂ ਦੇਖ ਹੀ ਲਿਆ, ਗੱਡੀ ਸਾਡੀ ਨਗਰ ਨਿਗਮ ਦੀ ਚੱਲ ਰਹੀ ਹੈ। ਸਾਡਾ ਇਹਦਾ ਮਕਸਦ ਇਹ ਹੋਏਗਾ ਕਿ ਅਸੀਂ ਸਾਰਿਆਂ ਨੂੰ ਪਿਆਰ ਨਾਲ ਇਹ ਕਹੀਏ ਕਿ ਜੇ ਪਲਾਸਟਿਕ ਦਾ ਕਿਸੇ ਨੇ ਲਿਆਂਦਾ, ਅਦਰਵਾਈਜ਼ ਤਾਂ ਪਲਾਸਟਿਕ ਯੂਜ਼ ਨਹੀਂ ਕਰਨਾ। ਅਗਰ ਕਿਸੇ ਨੇ ਪਲਾਸਟਿਕ ਲਿਆਂਦਾ ਹੈ ਤੇ ਨਾਲੇ ਨਾਲ ਸਾਡੀ ਟੀਮ ਜਿਹੜੀ ਹੈ ਉਹਨੂੰ ਕਹਿੰਦੇ ਆ ਕਿ ਪਲਾਸਟਿਕ ਤੁਸੀਂ ਲੈ ਕੇ ਤੇ ਸਾਡੇ ਕੋਲੋਂ ਰਿਪਲੇਸ ਕਰੀ ਜਾਓ। ਅਸੀਂ ਉਹਨੂੰ ਜਿੰਨੀ ਕੁ ਕੁਆਂਟੀਟੀ ਦੇ ਵਿੱਚ ਸਾਨੂੰ ਪਰਮਿਸਿਬਲ ਹੈ, ਅਸੀਂ ਉਹਨੂੰ ਦੇਈ ਜਾਂਦੇ ਆ। ਜਿਹੜਾ ਇਕੋ ਫਰੈਂਡਲੀ ਜਿਹੜਾ ਸਮਾਨ ਹੈ, ਜਿਹਦੇ ਵਿੱਚ ਆ ਜਾਂਦੇ ਆ ਗਿਲਾਸ, ਤੁਸੀਂ ਦੇਖ ਸਕਦੇ ਹੋ ਇੱਥੇ ਅਸੀਂ ਡਿਸਪਲੇ ਵੀ ਕੀਤਾ ਹੋਇਆ ਆ। ਨਾਲ ਦੇ ਨਾਲ ਅਸੀਂ ਜਿਹੜੀ ਐਨਫੋਰਸਮੈਂਟ ਟੀਮ ਆ ਉਹ ਵੈਂਡਰ ਦੀ ਲਿਸਟ ਵੀ ਦੇਈ ਜਾ ਰਹੀ ਹੈ। ਸੋ ਜਿਹੜੇ ਆਪਣੇ ਹੁਸ਼ਿਆਰਪੁਰ ਦੇ ਵਿੱਚ ਅਸੀਂ 4, 5, 6 ਜਣੇ ਦੀ ਲਿਸਟ ਬਣਾਈ ਹੈ ਜਿਹੜੇ ਇਹ ਸਮਾਨ ਵੇਚਦੇ ਲੰਗਰ ਕਮੇਟੀਆਂ ਨੂੰ। ਸਾਡੀ ਆਪਣੀ ਵੀ ਅਪੀਲ ਹੈ ਡੀਸੀ ਸਾਹਿਬ ਵੱਲੋਂ, ਮੈਂ ਕਮਿਸ਼ਨਰ ਨਗਰ ਨਿਗਮ, ਸੋ ਸਾਰੇ ਆਪਣੇ ਸ਼ਹਿਰ ਵਾਸੀਆਂ ਨੂੰ ਜਿੱਥੇ ਲੰਗਰ ਇਹ ਲਗਾਇਆ ਜਾ ਰਿਹਾ ਜ਼ਿਲ੍ਹਾ ਵਾਸੀਆਂ ਵੱਲੋਂ, ਉਹਦੇ ਨਾਲ ਜਿਹੜੇ ਬਾਹਰਲੇ ਜ਼ਿਲ੍ਹਿਆਂ ਤੋਂ ਵੀ ਆ ਰਹੇ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਆਪਾਂ ਜਿਹੜਾ ਆ ਈਕੋ ਫਰੈਂਡਲੀ ਜਿਹੜਾ ਹੈ ਇਹ ਆਪਾਂ ਮੇਲਾ ਬਣਾਈਏ। ਇਹਦੇ ਲਈ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਦਾ ਔਰ ਨਗਰ ਨਿਗਮ ਦਾ ਕਿਰਪਾ ਕਰਕੇ ਸਹਿਯੋਗ ਕੀਤਾ ਜਾਏ, ਪਲਾਸਟਿਕ ਨੂੰ ਇਹਦੇ ਵਿੱਚ ਨਾ ਵਰਤਿਆ ਜਾਏ। ਆਪਾਂ ਅਗਰ ਆ ਕੇ ਲੰਗਰ ਵਰਤਾਉਣਾ ਵੀ ਹੈ ਤੇ ਕੋਸ਼ਿਸ਼ ਕੀਤੀ ਜਾਵੇ ਕਿ ਜੇ ਕੁਝ ਇਸ ਤਰ੍ਹਾਂ ਦਾ ਮਟੀਰੀਅਲ ਹੈ ਜਿੱਥੇ ਅਗਰ ਪਲਾਸਟਿਕ ਦਾ ਮੰਨ ਲਓ ਕੁਰਕੁਰੇ ਦਾ ਪੈਕਟ ਕੋਈ ਦੇ ਰਿਹਾ ਜਾਂ ਉਹ ਅਗਰ ਦੇ ਰਿਹਾ, ਤੇ ਆਮ ਜਨਤਾ, ਆਮ ਸ਼ਰਧਾਲੂਆਂ ਨੂੰ ਵੀ ਹੈ ਇਹ ਬੇਨਤੀ ਹੈ ਕਿ ਥਾਂ ਥਾਂ ਦੇ ਉੱਪਰ ਅਸੀਂ ਡਸਟਬਿਨ ਵੀ ਲਗਾਏ ਹੋਏ ਆ, ਲੰਗਰ ਕਮੇਟੀਆਂ ਨੂੰ ਵੀ ਅਸੀਂ ਦੇ ਦਿੱਤੇ। ਆਪਾਂ ਉਹ ਵਾਲਾ ਪਲਾਸਟਿਕ ਦਾ ਜਿੱਥੇ ਲਿਖਿਆ ਹੋਇਆ ਉਹਦੇ ਵਿੱਚ ਹੀ ਉਹਨੂੰ ਡਾਲ ਦਿੱਤਾ ਜਾਵੇ ਤਾਂ ਕਿ ਬਾਹਰ ਵਿੱਚ ਬਜਾਏ ਲਿਟਰਿੰਗ ਦੇ ਨਗਰ ਨਿਗਮ ਉਹਦੀ ਪ੍ਰੋਪਰ ਸੰਭਾਲ ਕਰ ਸਕੇ। ਸੋ ਜਿੰਨਾ ਕਿ ਮੈਂ ਹੁਣ ਸਵੇਰ ਦੀ ਵਿਜ਼ਿਟ ਆ, ਸਵੇਰੇ ਜੁਆਇੰਟ ਕਮਿਸ਼ਨਰ ਸਾਹਿਬ ਦੇਖ ਕੇ ਗਏ ਆ, ਉਸ ਤੋਂ ਬਾਅਦ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀਆਂ ਟੀਮਸ ਵੀ ਵਿਜ਼ਿਟ ਕਰ ਰਹੀਆਂ ਆ ਔਰ ਸਾਡੀ ਇਸ ਵਾਰ ਜਿਹੜੀ ਆ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਦੀ, ਨਿਗਮ ਪ੍ਰਸ਼ਾਸਨ ਦੀ, ਸਾਡੇ ਨਗਰ ਨਿਗਮ ਦੀ ਇਹ ਕੋਸ਼ਿਸ਼ ਹੈ ਕਿ ਸਾਡਾ ਜਿਹੜਾ ਆ ਇਹ ਮੇਲਾ ਇਸ ਵਾਰ ਜਿਹੜਾ ਮਾਤਾ ਰਾਣੀ ਦਾ ਅਸੀਂ 10 ਦਿਨ ਗੁਣਗਾਨ ਕਰਨਾ ਆ, ਅਸੀਂ ਲੰਗਰ ਵੀ ਲਗਾਣੇ ਆ, ਸ਼ਰਧਾਲੂ ਜਿਹੜੇ ਆ ਰਹੇ ਆ ਉਹਨਾਂ ਦੀ ਸੇਵਾ ਵਾਸਤੇ ਜੋ ਵੀ ਚਾਹ ਪਾਣੀ ਦਾ ਇੰਤਜ਼ਾਮ ਕੀਤਾ ਆ ਲੰਗਰ ਕਮੇਟੀਆਂ, ਉਹਦੇ ਲਈ ਬਹੁਤ ਵਧਾਈ ਦੀਆਂ ਪਾਤਰ ਆ। ਲੇਕਿਨ ਉਹਦੇ ਨਾਲ ਨਾਲ ਅਸੀਂ ਆਪਣਾ ਆਲਾ ਦੁਆਲਾ ਵਾਤਾਵਰਣ ਨੂੰ ਵੀ ਸਾਫ਼ ਰੱਖਣਾ, ਇਹਦੇ ਲਈ ਕਿਰਪਾ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਦਾ ਤੇ ਨਗਰ ਨਿਗਮ ਦਾ ਸਹਿਯੋਗ ਕੀਤਾ ਜਾਵੇ ਜੀ। jai mata di, ਬਹੁਤ ਬਹੁਤ ਧੰਨਵਾਦ।
ਮੈਡਮ, ਨਗਰ ਨਿਗਮ ਵੱਲੋਂ ਸਫਾਈ ਦੇ ਕਿੱਦਾਂ ਦੇ ਪ੍ਰਬੰਧ ਆ ਜਾਂ ਕੀ ਪਲੈਨਿੰਗ ਆ ਸਫਾਈ ਨੂੰ ਲੈ ਕੇ?
ਦੇਖੋ, ਨਗਰ ਨਿਗਮ ਵੱਲੋਂ ਜਿੰਨਾ ਤਾਂ ਸਾਡਾ ਜਿਹੜਾ ਆ ਨਗਰ ਨਿਗਮ ਦੀ ਹਦੂਦ ਦੇ ਵਿੱਚ ਉੱਥੇ ਸਾਡੇ ਆਪਣੇ ਸਫਾਈ ਮੁਲਾਜ਼ਮ ਲਗਾ ਦਿੱਤੇ ਆ। ਉਸ ਤੋਂ ਬਾਅਦ ਡੀਸੀ ਸਾਹਿਬ ਦੇ ਆਦੇਸ਼ਾਂ ਦੇ ਨਾਲ ਏਡੀਸੀ ਰੂਰਲ ਡਿਵੈਲਪਮੈਂਟ ਵੀ ਇਸ ਵਾਰ ਬਹੁਤ ਐਕਟਿਵ ਹੋ ਕੇ ਕੰਮ ਕਰ ਰਿਹਾ। ਮਨਰੇਗਾ ਦੀਆਂ ਟੀਮਾਂ ਨਗਰ ਨਿਗਮ ਦੀ ਹਦੂਦ ਤੋਂ ਬਾਹਰ ਉਹਨਾਂ ਦੀਆਂ ਮਨਰੇਗਾ ਦੀਆਂ ਟੀਮਾਂ ਲੱਗੀਆਂ ਹੋਈਆਂ ਆ। ਸਾਡਾ ਜਿਹੜਾ ਹੈ ਨਗਰ ਨਿਗਮ ਦਾ ਜਿਹੜਾ ਸਹਿਯੋਗ ਹੈ ਤੇ ਜਿਹੜੀ ਡਿਊਟੀ ਸਾਡੀ ਡੀਸੀ ਸਾਹਿਬ ਨੇ ਲਗਾਈ ਹੈ ਕਿ ਜਿੱਥੇ ਜਿੱਥੇ ਵੀ ਲੰਗਰ ਕਮੇਟੀਆਂ ਆ, ਜੋ ਵੀ ਉਹਨਾਂ ਦਾ ਗਾਰਬੇਜ ਹੈ, ਜਿੱਥੇ ਵੀ ਉਹਨਾਂ ਦਾ ਕੂੜਾ ਕਰਕਟ ਸ਼ਾਮ ਨੂੰ ਇਕੱਠਾ ਹੁੰਦਾ, ਸਾਡੀ ਟਰਾਲੀ ਜਿਹੜੀ ਆ ਦੋ ਵਾਰ ਮੂਵ ਕਰੇਗੀ ਔਰ ਮੂਵ ਕਰਨ ਦੇ ਨਾਲ ਨਾਲ ਅਸੀਂ ਉਹਨਾਂ ਨੂੰ ਇਕੋ ਫਰੈਂਡਲੀ ਲਿਫਾਫੇ ਵੀ ਦੇ ਦਿੱਤੇ ਆ, ਡਸਟਬਿਨ ਵੀ ਦੇ ਦਿੱਤੇ ਆ ਕਿ ਉਹਦੇ ਵਿੱਚ ਕਿਰਪਾ ਕਰਕੇ ਆਪਣਾ ਕੂੜਾ ਪਾਇਆ ਜਾਵੇ। ਅਗਰ ਇੱਧਰਲੇ ਪਾਸੇ ਲਿਟਰਿੰਗ ਕਿਤੇ ਹੋਈ ਹੈ ਤਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਟੀਮ ਜਿਹੜੀ ਆ, ਉਹ ਸਾਡੀਆਂ ਟੀਮਾਂ ਦੇ ਨਾਲ ਵੀ ਉਹਨਾਂ ਦੇ ਵਲੰਟੀਅਰ ਪੂਰੇ ਅਟੈਚਡ ਆ। ਬਹੁਤ ਸਾਰੇ ਐਨਜੀਓ ਸਾਡਾ ਵੀ ਸਹਿਯੋਗ ਕਰ ਰਹੇ ਆ, ਜ਼ਿਲ੍ਹਾ ਪ੍ਰਸ਼ਾਸਨ ਦਾ ਵੀ ਸਹਿਯੋਗ ਕਰ ਰਹੇ ਆ।
ਮੈਡਮ, ਨਗਰ ਨਿਗਮ ਦਾ ਵੀ ਕੋਈ ਨੰਬਰ ਹੈਗਾ ਜੇ ਕੋਈ ਫੋਲੋ ਨਹੀਂ ਕਰਦਾ ਕੋਈ ਰੂਲ ਜਿਹੜੇ ਆ?
ਨਗਰ ਨਿਗਮ ਦੇ ਬਹੁਤ ਸਾਰੇ ਨੰਬਰ ਆ। ਹਰ ਕਮੇਟੀ ਦਾ ਜਿਹੜਾ ਆ ਅਲੱਗ ਕੀ ਕਰਵਾ ਦਿੱਤਾ ਆ, ਆਪਣਾ ਨੋਡਲ ਆਫੀਸਰ ਲਗਾ ਦਿੱਤਾ ਆ। ਇਹਦੇ ਵਿੱਚ ਜੇਸੀ ਸਾਹਿਬ ਇਸੇ ਸਾਰੇ ਪ੍ਰੋਗਰਾਮ ਦੇ ਜਿਹੜੇ ਆ ਉਹ ਆਫੀਸਰ ਇੰਚਾਰਜ ਹੈ, ਜਿਹਦੇ ਵਿੱਚ ਏਸੀ ਸਾਹਿਬ ਨੋਡਲ ਆਫੀਸਰ ਹੈ, ਅਸਿਸਟੈਂਟ ਕਮਿਸ਼ਨਰ ਨਾਲ ਸੁਪਰਡੈਂਟ ਇੰਜੀਨੀਅਰ ਸਾਡੇ ਜਿਹੜੇ ਆ ਉਹ ਕੋਆਰਡੀਨੇਟਰ ਹੈ। ਪਰ ਵੱਖੋ ਵੱਖਰੀਆਂ ਜਿਹੜੀਆਂ ਕਮੇਟੀਆਂ ਆ, ਉਹਨਾਂ ਦਾ ਆਪਸੀ ਜਿਹੜਾ ਤਾਲਮੇਲ ਹੈ ਜ਼ਿਲ੍ਹੇ ਦੀਆਂ ਬਣਾਈਆਂ ਹੋਈਆਂ ਕਮੇਟੀਆਂ ਦੇ ਨਾਲ ਕੰਪਲੀਟ ਹੈ। ਈਵਨ then ਜੇ ਕਿਤੇ ਦਿੱਕਤ ਆਉਂਦੀ ਹੈਗੀ ਹੈ, ਜੇ ਕਿਤੇ ਪਰੇਸ਼ਾਨੀ ਆਉਂਦੀ ਹੈ, ਤੁਸੀਂ ਉੱਥੇ ਜਿਹੜੀਆਂ ਟੀਮਾਂ ਤੈਨਾਤ ਹੈ ਇਮੀਡੀਏਟਲੀ ਉਹਨਾਂ ਦੇ ਧਿਆਨ ਚ ਲਿਆ ਦਿਓ, ਸਾਡੇ ਕੋਲ ਪਹੁੰਚ ਜਾਏਗੀ ਉਹ।
ਜੀ jai mata di ਭਗਤੋ, jai mata di ਭਗਤੋ, jai mata di ਜੀ। ਆਜੋ ਭਗਤੋ, ਆਜੋ ਜੀ। jai mata di ਭਗਤੋ, jai mata di ਜੀ। ਆਜੋ ਭਗਤੋ, ਕੜੀ ਚੌਲ ਦਾ ਲੰਗਰ ਜੀ, ਆਜੋ ਭਗਤੋ। jai mata di ਭਗਤੋ, jai mata di। jai mata di ਭਗਤੋ, jai mata di, jai mata di।
ਜੈਕਾਰਾ ਸ਼ੇਰਾਂ ਵਾਲੀ ਮਾਤਾ ਦਾ, ਬੋਲ ਸਾਚੇ ਦਰਬਾਰ ਕੀ। ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ। ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ। ਬੋਲ ਚੁੰਨੀਏ, ਮੂੰਹੋਂ ਬੋਲ ਚੁੰਨੀਏ, ਬੋਲ ਚੁੰਨੀਏ, ਮੂੰਹੋਂ ਬੋਲ ਚੁੰਨੀਏ। ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ। ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ।
ਗੋਰਾਂ ਨੇ ਬੀਜ ਲਈ ਹਰੀ ਹਰੀ ਮਹਿੰਦੀ, ਗੋਰਾਂ ਨੇ ਬੀਜ ਲਈ ਹਰੀ ਹਰੀ ਮਹਿੰਦੀ,
ਗੋਰਾਂ ਨੇ ਬੀਜ ਲਈ ਹਰੀ ਹਰੀ ਮਹਿੰਦੀ, ਗੋਰਾਂ ਨੇ ਬੀਜ ਲਈ ਹਰੀ ਹਰੀ ਮਹਿੰਦੀ,
ਗੋਰਾਂ ਨੇ ਬੀਜ ਲਈ ਹਰੀ ਹਰੀ ਮਹਿੰਦੀ, ਗੋਰਾਂ ਨੇ ਬੀਜ ਲਈ ਹਰੀ ਹਰੀ ਮਹਿੰਦੀ,
ਗੋਰਾਂ ਨੇ ਬੀਜ ਲਈ ਹਰੀ ਹਰੀ ਮਹਿੰਦੀ, ਗੋਰਾਂ ਨੇ ਬੀਜ ਲਈ ਹਰੀ ਹਰੀ ਮਹਿੰਦੀ।
ਭੋਲੇ ਨੇ ਬੀਜ ਲਈ ਭੰਗ ਅੜੀਓ, ਮੇਰਾ ਭੋਲਾ ਮਸਤ।
ਹੈਲੋ ਭਾਜੀ, ਗੱਡੀ ਸਾਈਡ ਤੇ ਲਾਇਓ।
ਮੇਰਾ ਭੋਲਾ ਮਸਤ ਮਲੰਗ ਅੜੀਓ, ਮੇਰਾ ਭੋਲਾ ਮਸਤ ਮਲੰਗ ਅੜੀਓ।
ਮੇਰਾ ਸ਼ਿਵ ਜੀ ਮਸਤ ਮਲੰਗ ਅੜੀਓ।
ਮੇਰਾ ਸ਼ਿਵ ਜੀ ਮਸਤ ਮਲੰਗ ਅੜੀਓ, ਮੇਰਾ ਸ਼ਿਵ ਜੀ ਮਸਤ ਮਲੰਗ ਅੜੀਓ।
ਗੌਰਾ ਨੇ ਵੱਢ ਲਈ ਹਰੀ ਹਰੀ ਮਹਿੰਦੀ, ਗੌਰਾ ਨੇ ਵੱਢ ਲਈ ਹਰੀ ਹਰੀ ਮਹਿੰਦੀ।
ਗੋਰਾ ਨੇ ਵੱਢ ਲਈ ਹਰੀ ਹਰੀ ਮਹਿੰਦੀ, ਗੋਰਾ ਨੇ ਵੱਢ ਲਈ ਹਰੀ ਹਰੀ ਮਹਿੰਦੀ।
ਮੇਰੇ ਭੋਲੇ ਨੇ ਵੱਢ ਲਈ ਭੰਗ ਅੜੀਓ, ਮੇਰਾ ਭੋਲਾ ਮਸਤ ਮਲੰਗ ਅੜੀਓ।
ਮੇਰਾ ਭੋਲਾ ਮਸਤ ਮਲੰਗ ਅੜੀਓ, ਮੇਰਾ ਸ਼ਿਵ ਜੀ ਮਸਤ ਮਲੰਗ ਅੜੀਓ।
ਗੌਰਾ ਨੇ ਘੁੱਟ ਲਈ ਹਰੀ ਹਰੀ ਮਹਿੰਦੀ, ਗੌਰਾ ਨੇ ਘੁੱਟ ਲਈ ਹਰੀ ਹਰੀ ਮਹਿੰਦੀ।
ਗੋਰਾ ਨੇ ਘੋਟ ਲਈ ਹਰੀ ਹਰੀ ਮਹਿੰਦੀ, ਗੋਰਾ ਨੇ ਘੋਟ ਲਈ ਹਰੀ ਹਰੀ ਮਹਿੰਦੀ।
ਮੇਰੇ ਭੋਲੇ ਨੇ ਘੁੱਟ ਲਈ ਭੰਗ ਅੜੀਓ, ਮੇਰਾ ਭੋਲਾ ਮਸਤ ਮਲੰਗ ਅੜੀਓ।
ਮੇਰਾ ਭੋਲਾ ਮਸਤ ਮਲੰਗ ਅੜੀਓ, ਮੇਰਾ ਭੋਲਾ ਮਸਤ ਮਲੰਗ ਅੜੀਓ, ਮੇਰਾ ਸ਼ਿਵ ਜੀ ਮਸਤ ਮਲੰਗ ਅੜੀਓ।
ਗੌਰਾ ਨੇ ਲਾ ਲਈ ਹਰੀ ਹਰੀ ਮਹਿੰਦੀ, ਗੌਰਾ ਨੇ ਲਾ ਲਈ ਹਰੀ ਹਰੀ ਮਹਿੰਦੀ।
ਲਾ ਲਈ ਹਰੀ ਹਰੀ ਮਹਿੰਦੀ, ਗੋਰਾ ਨੇ ਲਾ ਲਈ ਹਰੀ ਹਰੀ ਮਹਿੰਦੀ।
ਮੇਰੇ ਭੋਲੇ ਨੇ ਲਾ ਲਈ ਭੰਗ ਅੜੀਓ, ਮੇਰਾ ਭੋਲਾ ਮਸਤ ਮਲੰਗ ਅੜੀਓ, ਮੇਰਾ ਸ਼ਿਵ ਜੀ ਮਸਤ ਮਲੰਗ ਅੜੀਓ।
ਮੇਰਾ ਭੋਲਾ ਮਸਤ ਮਲੰਗ ਅੜੀਓ, ਮੇਰਾ ਸ਼ਿਵ ਜੀ ਮਸਤ ਮਲੰਗ ਅੜੀਓ।
ਗੌਰਾ ਨੂੰ ਚੜ ਗਈ ਹਰੀ ਹਰੀ ਮਹਿੰਦੀ, ਗੌਰਾ ਨੂੰ ਚੜ ਗਈ ਹਰੀ ਹਰੀ ਮਹਿੰਦੀ।
ਗੋਰਾ ਨੂੰ ਚੜ ਗਈ ਹਰੀ ਹਰੀ ਮਹਿੰਦੀ, ਗੋਰਾ ਨੂੰ ਚੜ ਗਈ ਹਰੀ ਹਰੀ ਮਹਿੰਦੀ।
ਮੇਰੇ ਭੋਲੇ ਨੂੰ ਚੜ ਗਈ ਭੰਗ ਅੜੀਓ, ਮੇਰਾ ਭੋਲਾ ਮਸਤ ਮਲੰਗ ਅੜੀਓ, ਮੇਰਾ ਸ਼ਿਵ ਜੀ ਮਸਤ ਮਲੰਗ ਅੜੀਓ।
ਮੇਰਾ ਭੋਲਾ ਮਸਤ ਮਲੰਗ ਅੜੀਓ, ਮੇਰਾ ਸ਼ਿਵ ਜੀ ਮਸਤ ਮਲੰਗ ਅੜੀਓ।
ਜੈਕਾਰਾ ਸ਼ਿਵ ਭੋਲੇ ਭੰਡਾਰੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।